ਅੱਛਾ, ਆਹ ਰੇਡੀਓ ਜਿਹੜਾ ਪਿਆ
ਹਾਂਜੀ, ਇਹ ਰੱਖਿਆ। ਟਿਊਬਾਂ ਵਾਲਾ ਜੀ ਇਹ।
ਇਹ ਚੱਲਦਾ ਹੈ?
ਹਾਂਜੀ, ਬਿਲਕੁਲ।
ਲੈ।
ਚਲਾ ਦਿੰਦੇ ਹਾਂ।
ਚਲਾਓ ਫਿਰ ਇਹਨੂੰ। ਵਾਹ ਜੀ, ਹਰ ਇੱਕ ਚੀਜ਼ ਤੁਸੀਂ ਚੱਲਦੀ ਰੱਖੀ ਹੋਈ ਹੈ।
ਹਾਂਜੀ, ਹਾਂਜੀ।
ਹੈਂ? ਨਜ਼ਾਰਾ ਆ ਗਿਆ ਯਾਰ। ਟਿਊਬਾਂ ਵਾਲਾ ਰੇਡੀਓ ਜੀ ਸਰੋਤਿਓ ਚੱਲਣ ਲੱਗਿਆ ਜੀ। ਆਹ ਲਾਣ ਲੱਗੇ ਜੀ। ਕਰਾਓ ਜੀ ਹੈਲਪ, ਥੋੜ੍ਹਾ ਨੇੜੇ ਕਰਨਾ ਪੈਣਾ ਮੈਨੂੰ ਲੱਗਦਾ। ਟਿਊਬਾਂ ਵਾਲਾ ਰੇਡੀਓ ਸੁਣਦੇ ਸੁਣਦੇ ਆਏ ਸੀਗੇ, ਅੱਜ ਦੇਖਦੇ ਹਾਂ ਇਹਦੇ ਵਿੱਚੋਂ ਕਿਆ ਆਵਾਜ਼ ਨਿਕਲਦੀ ਹੈ, ਕਿਹੜਾ ਸਟੇਸ਼ਨ ਇਹ ਫੜਦਾ। ਟਿਊਬਾਂ ਗਰਮ ਹੋਣ ਨੂੰ ਵੀ ਟਾਈਮ ਲੱਗੂਗਾ?
ਹਾਂਜੀ, ਹਾਂ, ਮਾੜਾ 2 2 ਕੁ ਮਿੰਟ ਲੱਗ।
ਹੈਂ? 2 ਕੁ ਮਿੰਟ ਲੱਗੂਗੇ। ਵਾਹ ਜੀ ਵਾਹ। ਆਹ ਦੇਖੋ ਜੀ, ਟਿਊਬਾਂ ਵਾਲਾ ਰੇਡੀਓ ਚੱਲਣ ਲੱਗਿਆ ਜੀ। ਲਾਤਾ ਜੀ ਸੁੱਚ, ਲਾਤਾ ਸੁੱਚ ਜੀ, ਕਰਤਾ ਜੀ ਔਨ। ਦੇਖੋ ਜੀ ਹੁਣ ਕਿੰਨਾ ਚੱਲਦਾ ਇਹ। ਆਹ ਸੁੱਚ ਲੱਗੇ ਹੋਏ ਇਹਨੂੰ, ਹੈ?
ਹਾਂਜੀ।
ਆਹ ਦੇਖੋ ਜੀ, ਆਹ ਚੱਲ ਪਈ ਲਾਈਟ, ਹੈ ਨਾ? ਵਾਹ ਜੀ ਵਾਹ, ਆਹ ਤਾਂ ਨਜ਼ਾਰੇਦਾਰ ਚੀਜ਼ ਹੈ। ਆਹ ਸੁੱਚ ਦੱਬਿਆ ਤੁਸੀਂ?
ਹਾਂਜੀ, ਹਾਂਜੀ।
ਪਲੇ ਵਾਲਾ ਹੈ?
ਪਲੇ ਵਾਲਾ।
ਸਟੇਸ਼ਨ ਕਿੱਥੇ ਤੇ ਬਦਲ ਹੋਣੇ ਆ?
ਸਟੇਸ਼ਨ ਇੱਥੇ ਤੇ ਆਹੀ ਹੈ।
ਇਹ ਸਵਿੱਚ ਆ।
ਹਾਂਜੀ।
ਤੇ ਆਹ ਜਿਹੜੇ ਲੱਗੇ ਹੋਏ ਆ?
ਇਹ ਵੋਲੀਅਮ ਹੈ।
ਇਹ ਵੋਲੀਅਮ ਹੈ, ਅੱਛਾ। ਅਜੇ ਗਰਮ ਹੋ ਰਿਹਾ ਜੀ।
ਹਾਂਜੀ।
ਟਿਊਬਾਂ ਵਾਲਾ ਰੇਡੀਓ ਇਹ ਗਰਮ ਹੋਊਗਾ, ਗਰਮ ਹੋ ਕੇ ਦੇਖਦੇ ਹਾਂ ਕਿਹੜਾ ਸਟੇਸ਼ਨ ਇਹ ਫੜਦਾ। ਆ ਲਓ ਜੀ, ਆਵਾਜ਼
ਆ ਗਈ।
ਸੁਣਦੀ ਹੈ ਨਾ ਜੀ? ਚੱਲ ਪਿਆ ਲੱਗਦਾ।
ਹਾਂਜੀ, ਹਾਂਜੀ।
ਹਾਂਜੀ, ਲਾਓ ਤਾਂ ਸਟੇਸ਼ਨ ਕੋਈ। ਵੋਲੀਅਮ ਵਧਾ ਲਓ ਇਹਦਾ, ਪੂਰਾ ਕਰ ਲਓ। ਆਏ ਹਾਏ ਹਾਏ, ਆਹ ਜਿਹੜੀ ਆਵਾਜ਼ ਹੈ ਨਾ ਜੀ ਰੇਡੀਓ ਵਾਲੀ।
ਇਹ ਆਹੀ ਹੈ ਜੀ ਇਹਦਾ ਪਹਿਲਾਂ।
ਫੜਿਆ ਨਹੀਂ ਜੀ ਸਟੇਸ਼ਨ ਅਜੇ ਤੱਕ, ਕਰ ਰਹੇ हैं, ਕੋਸ਼ਿਸ਼ ਜਾਰੀ ਹੈ। ਹਾਂ।
ਫੜੀ, ਫੜੀ, ਫੜੀ।
ਆ ਲਓ ਜੀ।
ਫੜ ਗਈ, ਫੜ ਗਈ।
ये आकाशवाणी है।
ਆ ਲਓ ਜੀ।
अब आप लवली निगम से समाचार सुनिए।
ਵਾਹ ਜੀ ਵਾਹ। ਆ ਲਓ ਜੀ, ਚੱਲ ਗਿਆ ਜੀ ਟਿਊਬਾਂ ਵਾਲਾ ਰੇਡੀਓ। ਮਾਰੀ ਰੱਖੋ ਜੀ ਲਾਈਟ ਮਾੜੀ ਜੀ।
विदेश सचिव विक्रम मिस्री रविवार से 2 दिन की चीन यात्रा पर रहेंगे। विदेश मंत्रालय के प्रवक्ता रणधीर जायसवाल
ਕਰਿਓ ਜੀ ਯਾਦਾਂ ਤਾਜ਼ੀਆਂ ਆਪਣੀਆਂ।
सम्मेलन में बताया कि विदेश सचिव चीन में अपने समकक्ष के साथ बैठक करेंगे। इस बैठक में सभी द्विपक्षीय हितों से संबंधित मुद्दों पर चर्चा होगी। बांग्लादेश सीमा पर तारबंदी के सवाल पर विदेश मंत्रालय के प्रवक्ता ने कहा कि इस संबंध में भारत और बांग्लादेश के कई
ਲਓ ਜੀ, Balle Balle Films & Records ਤੇ ਟਿਊਬਾਂ ਵਾਲਾ ਰੇਡੀਓ ਜਸਪਾਲ ਸਿੰਘ ਜੀ ਕੋਲ ਅਸੀਂ ਆਏ ਹੋਏ ਹਾਂ, ਪਿੰਡ ਧਨੌਰੀ ਹੈ। ਆਹ ਦੇਖੋ ਜੀ, ਸਟੇਸ਼ਨ ਬੋਲਦਾ, ਖਬਰਾਂ ਚੱਲਦੀਆਂ।
क्योंकि इसका संबंध संगठित अपराधों से है।
ਕਮੈਂਟ ਜ਼ਰੂਰ ਕਰਿਓ, ਜਿਨ੍ਹੇ ਜਿਨ੍ਹੇ ਇਸ ਰੇਡੀਓ ਨੂੰ ਚੱਲਦਾ ਦੇਖਿਆ ਜਾਂ ਸੁਣਿਆ, ਕਮੈਂਟ ਜ਼ਰੂਰ ਕਰਿਓ।